Hello and welcome my dear students, ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਤੁਹਾਡੇ ਆਪਣੇ YouTube channel Meritorious Students Only ਤੇ। ਮੈਨੂੰ ਉਮੀਦ ਹੈ ਤੁਹਾਡੇ ਸਭ ਦੀਆਂ ਸਿਹਤਾਂ ਬਹੁਤ ਵਧੀਆ ਹੋਣਗੀਆਂ, ਮੇਰੇ ਵਾਂਗੂ ਗਲਾ ਖਰਾਬ ਨਹੀਂ ਹੋਏਗਾ। ਇਸ ਲਈ ਹੋ ਸਕਦਾ ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਥੋੜੀ ਬਹੁਤ ਪ੍ਰੋਬਲਮ ਆਈ ਔਰ ਮੈਨੂੰ ਵੀ ਆਏ ਬਣਾਉਣ ਲੱਗੇ, ਬਟ ਪੜ੍ਹਾਈ ਨਾਲ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾਏਗਾ। And also I'm really very sorry ਕਿ ਇੰਨੇ ਲੰਬੇ ਟਾਈਮ ਤੋਂ ਚੈਨਲ ਤੇ ਕੋਈ ਵੀਡੀਓ ਨਹੀਂ ਆਈ, ਬਟ I promise ਕਿ ਹੁਣ ਕੋਸ਼ਿਸ਼ ਕੀਤੀ ਜਾਏਗੀ ਕਿ ਤੁਹਾਨੂੰ ਰੈਗੂਲਰ ਬੇਸਿਸ ਦੇ ਉੱਪਰ ਵੀਡੀਓਜ਼ ਮਿਲਣ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ School of Eminence and Meritorious School ਦੇ ਵਿੱਚ ਜਾਣ ਦੇ ਲਈ ਜੋ ਤੁਹਾਡਾ ਐਡਮਿਸ਼ਨ ਟੈਸਟ ਲਿਆ ਜਾਂਦਾ ਹੈ, ਉਹਦੇ ਵਿੱਚੋਂ ਮੈਥਮੈਟਿਕਸ ਦਾ ਜਿਹੜਾ ਪਾਰਟ ਹੈ ਉਹਨੂੰ ਆਪਾਂ ਨੇ ਕਵਰ ਕਰਨਾ ਹੈ। As you people already know ਰਜੇ ਕਿ ਤੁਹਾਨੂੰ ਮੈਥਮੈਟਿਕਸ ਦੇ ਤੀਹ ਕੁਐਸਚਨਸ ਦੇਖਣ ਨੂੰ ਮਿਲਦੇ ਨੇ, ਔਰ ਤੀਹ ਕੁਐਸਚਨਸ ਇਦਾਂ ਨਹੀਂ ਕਿ ਬਿਲਕੁਲ ਈਜ਼ੀ ਈਜ਼ੀ ਹਲਵਾ ਕੁਐਸਚਨਸ ਹੁਣ ਨਹੀਂ ਆਉਂਦੇ। ਹੁਣ ਤੁਹਾਨੂੰ ਬਿਲਕੁਲ ਟਾਈਮ ਕੰਜ਼ਿਊਮਿੰਗ ਕਹਿ ਲਓ ਜਾਂ ਉਹ ਕੁਐਸਚਨ ਜਿੱਥੇ ਤੁਹਾਨੂੰ ਪੂਰਾ ਸੋਲਵ ਕਰਨਾ ਪਏਗਾ, ਇਸ ਤਰੀਕੇ ਦੇ ਕੁਐਸਚਨਸ ਤੁਹਾਨੂੰ ਆਉਂਦੇ ਨੇ। So without any wastage of time ਆਪਾਂ ਸ਼ੁਰੂ ਕਰਦੇ ਹਾਂ। Just give me a minute. And also if you want ਕਿ ਤੁਹਾਡੀ ਜਿਹੜੀ ਪ੍ਰੈਪਰੇਸ਼ਨ ਹੈ ਉਹ ਬਿਨਾਂ ਕਿਸੇ ਰੁਕਾਵਟ ਦੇ ਚੱਲੇ, ਤਾਂ ਤੁਸੀਂ ਇਸ ਵੀਡੀਓ ਦੇ ਕਮੈਂਟ ਸੈਕਸ਼ਨ ਦੇ ਵਿੱਚ Telegram ਦਾ ਜੋ ਲਿੰਕ ਹੈ ਉਹਨੂੰ ਜੁਆਇਨ ਕਰਕੇ ਪਰਸਨਲ ਮੈਸੇਜ ਕਰਨਾ ਹੈ। ਉੱਥੇ ਤੁਹਾਨੂੰ ਇੱਕ ਮੇਰਾ ਰਿਕਾਰਡਡ ਜਾਂ ਇੱਕ ਆਪਾਂ ਜਿਹੜਾ ਨਿਊ ਬੈਚ ਆਪਾਂ ਮੈਥਮੈਟਿਕਸ ਦਾ ਲਾਂਚ ਕਰਾਂਗੇ ਉਹ ਤੁਹਾਨੂੰ ਮਿਲ ਜਾਏਗਾ ਬਹੁਤ ਹੀ ਮਿਨੀਮਲ ਪ੍ਰਾਈਸਿਸ ਦੇ ਉੱਪਰ। ਕੋਈ ਬਹੁਤ ਜ਼ਿਆਦਾ ਹੀ ਨਹੀਂ ਹੈ ਕਿ ਚਾਰ ਸੌ ਪੰਜ ਸੌ ਦਾ, ਬਹੁਤ ਹੀ ਮਿਨੀਮਲ ਪ੍ਰਾਈਸ ਦੇ ਉੱਪਰ। ਉਹਦੇ ਲਈ ਅਗਰ ਤੁਸੀਂ ਇੰਟਰਸਟਿਡ ਹੋ ਤਾਂ ਤੁਸੀਂ ਮੈਨੂੰ ਜਿਹੜਾ Telegram link ਹੈ ਉਹਦੇ ਤੇ ਜੁਆਇਨ ਕਰਕੇ ਪਰਸਨਲੀ ਮੈਸੇਜ ਕਰ ਸਕਦੇ ਹੋ ਔਰ ਗਰੁੱਪ ਦੇ ਵਿੱਚ ਵੀ ਮੈਸੇਜ ਕਰ ਸਕਦੇ ਹੋ। ਸੋ ਚਲੋ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਸਾਡਾ ਜਿਹੜਾ ਕੁਐਸਚਨ ਹੈ, ਆਪਾਂ ਸੱਠ ਤੋਂ ਇਦਾਂ ਉਣਾਵਨ, ਅਠਵੰਜਾ ਤੋਂ ਉੱਪਰ ਵੱਲ ਚੱਲਾਂਗੇ। ਸਭ ਤੋਂ ਪਹਿਲਾਂ ਜੇਕਰ p ਇੱਕ, p three, three p ਇੱਕ ਇੱਕ ਅੰਕ ਗਣਿਤਕ ਲੜੀ ਹਨ ਤਾਂ ਅਸੀਂ ਨੇ p ਦਾ ਮੁੱਲ ਦੱਸਣਾ ਕੀ ਹੈ। ਇਹ ਬਹੁਤ ਹੀ ਈਜ਼ੀ ਕੁਐਸਚਨ ਹੈ। ਸਾਨੂੰ ਪਤਾ ਹੈ ਕਿ A P ਜਾਂ ਅੰਕ ਗਣਿਤਕ ਲੜੀ ਦਾ ਮਤਲਬ ਕੀ ਹੁੰਦਾ ਹੈ। A P ਦੇ ਵਿੱਚ ਰਜੇ ਉਹ ਸੀਰੀਜ਼ ਹੁੰਦੀ ਹੈ ਜਿਹਦੇ ਵਿੱਚ ਦੋ ਲਗਾਤਾਰ ਸੰਖਿਆਵਾਂ ਦਾ ਜਿਹੜਾ ਡਿਫਰੈਂਸ ਹੈ ਉਹ ਬਰਾਬਰ ਹੁੰਦਾ ਹੈ। ਫੋਰ ਐਗਜ਼ਾਮਪਲ ਮੈਂ ਗੱਲ ਕੀਤੀ ਦੋ, ਚਾਰ, ਛੇ, ਅੱਠ ਔਰ ਦਸ ਦੀ। ਸਾਨੂੰ ਕਿਸੇ ਨੇ ਕਿਹਾ ਕਿ ਦੱਸੋ ਕਿ ਇਹ A P ਹੈਗੀ ਹੈ ਕਿ ਨਹੀਂ, ਤਾਂ ਆਪਾਂ ਰਜੇ ਦੇ ਵਿੱਚ ਕੀ ਕਰਦੇ ਹੁੰਦੇ ਆ, ਜੋ ਲਗਾਤਾਰ ਸੰਖਿਆਵਾਂ ਨੇ ਆਪਾਂ ਉਹਨਾਂ ਦਾ ਡਿਫਰੈਂਸ ਚੈੱਕ ਕਰਾਂਗੇ। ਦੋ ਤੇ ਚਾਰ ਦਾ ਡਿਫਰੈਂਸ ਹੈ ਦੋ, ਚਾਰ ਤੇ ਛੇ ਦਾ ਡਿਫਰੈਂਸ ਹੈ ਦੋ, ਛੇ ਤੇ ਅੱਠ ਦਾ ਡਿਫਰੈਂਸ ਦੋ ਹੈ, ਅੱਠ ਤੇ ਦਸ ਦਾ ਡਿਫਰੈਂਸ ਵੀ ਦੋ ਹੈ। ਸੋ ਅਗਰ ਲਗਾਤਾਰ ਦੋ ਸੰਖਿਆਵਾਂ ਦਾ ਡਿਫਰੈਂਸ ਰਜੇ ਹਮੇਸ਼ਾ ਬਰਾਬਰ ਆਵੇ ਤਾਂ ਉਹ ਜਿਹੜੀ ਸੀਰੀਜ਼ ਹੈ ਉਹ ਸਾਡੇ ਕੋਲ ਕੀ ਚ ਹੁੰਦੀ ਹੈ ਜੀ, A P ਚ ਹੁੰਦੀ ਹੈ। ਸੋ ਅਗਰ ਸਾਨੂੰ ਕਿਸੇ ਨੇ ਕਹਿਤਾ ਕਿ ਕੋਈ ਚੀਜ਼ A P ਚ ਹੈ ਤਾਂ ਤੁਸੀਂ ਇਹ ਗੱਲ ਯਾਦ ਰੱਖਣੀ ਹੈ ਕਿ ਉਹਦੇ ਦੋ ਕਨਸੀਕਿਊਟਿਵ ਜਿਹੜੇ ਨੰਬਰ ਨੇ, ਕਨਸੀਕਿਊਟਿਵ ਨੰਬਰਸ ਦਾ ਜੋ ਡਿਫਰੈਂਸ ਹੈ ਜਿਹਨੂੰ ਆਪਾਂ D ਕਹਿੰਦੇ ਆ, ਕਾਮਨ ਡਿਫਰੈਂਸ, ਉਹ ਕੀ ਹੋਏਗਾ ਰਜੇ, ਬਰਾਬਰ ਹੋਏਗਾ। ਇਸੇ ਮੈਥਡ ਨੂੰ ਯੂਜ਼ ਕਰਕੇ, ਇਸੇ ਕਨਸੈਪਟ ਨੂੰ ਯੂਜ਼ ਕਰਕੇ ਅਸੀਂ ਜਿਹੜਾ ਇਹ ਸਾਡਾ ਪਹਿਲਾ ਸਵਾਲ ਹੈ ਇਹਨੂੰ ਸੋਲਵ ਕਰਾਂਗੇ। ਉਹਦੇ ਲਈ ਆਪਾਂ ਥੋੜੀ ਥੋੜੀ ਜਿਹੀ ਸਾਈਡ ਤੇ ਸਪੇਸ ਲੈ ਕੇ ਚੱਲਾਂਗੇ। ਸਾਨੂੰ ਕਹਿ ਰਹੇ ਨੇ ਕਿ p ਇੱਕ, p three and three p minus one A P ਦੇ ਵਿੱਚ ਨੇ। ਫੋਰ ਐਗਜ਼ਾਮਪਲ ਪੁੱਤਰ, ਇਹ ਆਪਣੀ ਫਰਸਟ ਟਰਮ ਹੈ A one, ਇਹ ਆਪਣੀ ਸੈਕਿੰਡ ਟਰਮ ਹੈ A two ਔਰ ਇਹ ਆਪਣੀ ਥਰਡ ਟਰਮ ਹੈ A three। ਸਾਨੂੰ ਪਤਾ ਹੈ ਕਿ ਅਗਰ ਇਹ A P ਦੇ ਵਿੱਚ ਨੇ ਤਾਂ A two minus A one ਦਾ ਜੋ ਡਿਫਰੈਂਸ ਹੈ ਉਹ ਕਿਹਦੇ ਬਰਾਬਰ ਹੋਏਗਾ ਪੁੱਤਰ ਜੀ? A three minus A two ਦੇ। ਜਿਵੇਂ ਆਪਾਂ ਗੱਲ ਕਰਕੇ ਹਟੇ ਨਾ, ਦੋ, ਚਾਰ, ਛੇ, ਅੱਠ, ਕਿ ਚਾਰ ਤੇ ਦੋ ਦਾ ਡਿਫਰੈਂਸ ਬਰਾਬਰ ਹੈ ਛੇ ਤੇ ਚਾਰ ਦੇ ਡਿਫਰੈਂਸ ਦੇ, ਤਾਂ ਉਸੇ ਚੀਜ਼ ਨੂੰ ਆਪਾਂ ਇੱਥੇ ਲਿਖਿਆ। ਤਾਂ ਹੁਣ ਰਜੇ ਇਸ A one A two ਦੀਆਂ ਆਪਾਂ ਵੈਲਿਊਜ਼ ਇੱਥੇ ਪੁੱਟ ਕਰ ਦਿੰਨੇ ਆ। ਸਿੰਪਲ ਪਲੱਸ ਮਾਈਨਸ ਕਰਨਾ, ਬਟ ਬੱਚੇ ਕਈ ਵਾਰ ਇੱਥੇ ਵੀ ਗਲਤੀ ਕਰ ਜਾਂਦੇ ਨੇ ਕਿਉਂਕਿ ਕਾਹਲੀ ਕਾਹਲੀ ਚ ਕਰਦੇ ਨੇ, ਹੈਨਾ? ਸੋ A two ਜਿਹੜਾ ਹੈਗਾ ਰਜੇ, ਆਪਾਂ ਇੱਥੇ ਲਿਖਾਂਗੇ p three। ਫਿਲਹਾਲ ਆਪਾਂ ਇਹਨੂੰ ਬ੍ਰੈਕਟ 'ਚ ਬੰਦ ਰੱਖਾਂਗੇ ਤਾਂ ਕਿ ਪਲੱਸ ਮਾਈਨਸ ਦੀ ਮਿਸਟੇਕ ਨਾ ਹੋਵੇ। ਮਾਈਨਸ ਦੀ ਨਿਸ਼ਾਨੀ ਪਾ ਕੇ ਆਪਾਂ A one ਜਿਹੜੀ ਟਰਮ ਹੈ ਉਤਾਰਾਂਗੇ, that is p minus one is equals to third term ਰਜੇ ਸਾਡੇ ਕੋਲ ਹੈਗੀ ਹੈ three p minus one, ਫਿਰ ਆਪਾਂ ਫਾਰਮੂਲੇ ਦਾ ਮਾਈਨਸ ਲਗਾਵਾਂਗੇ ਔਰ ਜਿਹੜੀ ਸਾਡੇ ਕੋਲ ਸੈਕਿੰਡ ਟਰਮ ਹੈ, that is p plus three। ਹੁਣ ਆਪਾਂ ਇਹਨੂੰ ਓਪਨ ਕਰਾਂਗੇ। P plus three ਜਿਹੜਾ ਜਦੋਂ ਮਾਈਨਸ ਹੈ ਰਜੇ, ਜਦੋਂ ਬ੍ਰੈਕਟ ਨਾਲ ਓਪਨ ਹੋਏਗਾ ਤਾਂ ਸਾਡੇ ਕੋਲ ਮਾਈਨਸ p, ਆਹ ਮਾਈਨਸ ਤੇ ਆ ਮਾਈਨਸ ਪਲੱਸ ਹੋ ਜਾਣਗੇ, is equals to three p minus one as it is ਆ ਜਾਏਗਾ। ਆਹ ਮਾਈਨਸ ਤੇ p ਜਿਹੜਾ ਹੈਗਾ ਮਾਈਨਸ p ਔਰ ਪਲੱਸ ਮਾਈਨਸ ਮਾਈਨਸ ਥ੍ਰੀ। ਦੇਖੋ, ਇਹ ਬਹੁਤ ਬੇਸਿਕ ਜਿਹੀ ਕੈਲਕੂਲੇਸ਼ਨ ਹੈ, ਬਟ ਸਟਿਲ ਕਈ ਬੱਚੇ ਹੁੰਦੇ ਆ ਜਿਨ੍ਹਾਂ ਦਾ ਬੇਸਿਕ ਕਲੀਅਰ ਨਹੀਂ ਹੁੰਦਾ, ਸੋ ਇਸ ਲਈ ਆਪਾਂ ਆਰਾਮ ਨਾਲ ਚੱਲਾਂਗੇ। ਤੁਹਾਨੂੰ ਦੱਸਦਾ ਕਿ ਉਸ ਬੈਚ ਦੇ ਵਿੱਚ ਤੁਹਾਨੂੰ ਐਡੇ ਜਿਹੜੇ ਹੈਗੇ ਨੇ ਵੱਡੇ ਮੈਥਡ ਪਹਿਲਾਂ ਕਰਾਏ ਜਾਣਗੇ, ਫਿਰ ਤੁਹਾਨੂੰ ਸ਼ਾਰਟਕਟ ਵੀ ਨਾਲ ਦੱਸਿਆ ਜਾਏਗਾ ਤਾਂ ਕਿ ਤੁਸੀਂ ਜਲਦੀ ਜਿਹੜਾ ਹੈਗਾ ਇਹ ਪੇਪਰ ਸੋਲਵ ਕਰ ਸਕੋ, because O T ਵਾਲਾ ਪੇਪਰ ਹੁੰਦਾ ਹੈ ਨਾ। ਚਲੋ, ਹੁਣ ਤੁਹਾਨੂੰ ਪਤਾ ਹੈ ਕਿ ਆਹ P ਔਰ P ਆਪਸ ਚ ਕੈਨਸਲ ਹੋ ਜਾਣਗੇ ਕਿਉਂਕਿ ਇਹਨਾਂ ਦੀਆਂ ਜਿਹੜੀਆਂ ਨਿਸ਼ਾਨੀਆਂ ਨੇ ਉਹ ਵੱਖੋ ਵੱਖਰੀਆਂ ਨੇ। ਤਿੰਨ ਤੇ ਇੱਕ ਚਾਰ is equals to ਇਸ three p ਦੇ ਵਿੱਚੋਂ ਜੇ ਆਪਾਂ ਇੱਕ p minus ਕਰ ਦਾਂਗੇ ਤਾਂ ਸਾਡੇ ਕੋਲ two p ਬਚੇਗਾ ਔਰ minus one and minus three ਸਾਡੇ ਕੋਲ minus four ਹੋ ਜਾਏਗਾ। ਹੁਣ ਰਜੇ ਸਾਨੂੰ ਪਤਾ ਹੈ ਉਸ ਤੋਂ ਬਾਅਦ ਕੀ ਹੋਏਗਾ। ਜਿਹੜਾ ਇਹ minus four ਹੈ, ਇਹਨੂੰ ਅਸੀਂ ਇੱਧਰ ਭੇਜ ਦਾਂਗੇ ਤਾਂ ਇਹ ਪਲੱਸ ਦਾ ਹੋ ਜਾਏਗਾ। ਸੋ ਸਾਡੇ ਕੋਲ ਬਣੇਗਾ four plus four। ਇੱਕ ਮਿੰਟ, ਆਪਾਂ ਥੋੜੀ ਆਪਾਂ ਇਹਦੀ ਵਿਡਥ ਸੈੱਟ ਕਰ ਲਈਏ। So four plus four is equals to two p, four four eight is equals to two p। ਹੁਣ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਕੋਲ two p ਕਿਹਦੇ ਬਰਾਬਰ ਆ ਗਿਆ ਰਜੇ? ਅੱਠ ਦੇ ਬਰਾਬਰ ਆ ਗਿਆ। ਤਾਂ p ਦੀ ਵੈਲਿਊ ਜਿਹੜੀ ਹੈਗੀ ਆ ਅੱਠ ਬਟਾ ਦੋ, ਯਾਨੀ ਕਿ ਚਾਰ ਸਾਡੇ ਕੋਲ p ਦੀ ਵੈਲਿਊ ਆ ਜੂਗੀ। ਔਰ ਜਿਹੜਾ ਹੈਗਾ ਕੁਐਸਚਨ ਆਪਣਾ, ਇੱਕ ਮਿੰਟ, ਸੋ ਆਪਣਾ ਜਿਹੜਾ ਰਾਈਟ ਆਨਸਰ ਆ ਗਿਆ, that is option number one। So main ਤੁਸੀਂ ਇਹ ਗੱਲ ਯਾਦ ਰੱਖਣੀ ਹੈ ਕਿ ਜਦੋਂ ਵੀ ਗੱਲ A P ਦੀ ਚੱਲੂਗੀ ਤਾਂ ਇੱਕ ਗੱਲ ਯਾਦ ਰੱਖਣਾ ਕਿ ਦੋ ਲਗਾਤਾਰ ਜਿਹੜੀਆਂ ਟਰਮਸ ਹੋਣਗੀਆਂ, ਉਹਨਾਂ ਦਾ ਜੋ ਸਾਂਝਾ ਅੰਤਰ ਹੋਏਗਾ, ਜੋ ਕਾਮਨ ਡਿਫਰੈਂਸ ਹੋਏਗਾ, ਉਹ ਬਰਾਬਰ ਹੋਏਗਾ। ਇਸ ਤਰੀਕੇ ਦੇ ਕੁਐਸਚਨ ਇੱਕ ਸੌ ਇੱਕ ਪਰਸੈਂਟ ਪੇਪਰ ਦੇ ਵਿੱਚ ਪੁੱਛੇ ਜਾਂਦੇ ਨੇ। Moving towards the next question, the graph of equation। ਦੋ ਇਕੁਏਸ਼ਨਾਂ ਦਿੱਤੀਆਂ ਨੇ ਜੀ ਸਾਨੂੰ।
ਦਸ x ਤਿੰਨ y ਬਰਾਬਰ ਹੈ ਸੋਲਾਂ ਐਂਡ ਤਿੰਨ x ਨੌਂ y ਬਰਾਬਰ ਹੈ ਚੌਵੀ ਬਟੇ ਪੰਜ। ਕਹਿੰਦੇ ਦੱਸੋ ਇਹਨਾਂ ਦਾ ਗ੍ਰਾਫ ਕਿੱਦਾਂ ਦਾ ਹੋਏਗਾ? ਗ੍ਰਾਫ ਕੀ ਕੋਇਨਸੀਡੈਂਟ ਹੋਏਗਾ, ਪੈਰਲਲ ਲਾਈਨਾਂ ਹੋਣਗੀਆਂ, ਇੰਟਰਸੈਕਟ ਕਰੇਗਾ ਜਾਂ ਨਨ ਆਫ these? ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹ ਪੂਰਾ ਐਕਸਪਲੇਨ ਕਰਾਂਗੀ। ਬਟ my dear students, ਇਦਾਂ ਦੇ ਕੁਐਸਚਨਸ ਕਰਨ ਦੇ ਬਹੁਤ ਸ਼ਾਰਟ ਵੇਜ਼ ਵੀ ਹੁੰਦੇ ਨੇ, ਤਾਂ ਆਪਾਂ ਉਸ ਬੈਚ ਦੇ ਵਿੱਚ ਇਹਨਾਂ ਸ਼ਾਰਟ ਵੇਜ਼ ਚ ਵੀ ਦੱਸਾਂਗੇ ਜਿਹਦੇ ਚ ਤੁਸੀਂ ਦਸ ਸੈਕਿੰਡ ਚ ਬਿਨਾਂ ਸੋਲਵ ਕੀਤੇ ਵੀ ਇਹਦਾ ਆਨਸਰ ਲਗਾ ਸਕਦੇ ਹੋ। ਬਟ ਫਿਲਹਾਲ ਆਪਾਂ ਕਨਸੈਪਟ ਨਾਲ ਚੱਲਾਂਗੇ, ਉਹਦੇ ਲਈ ਆਪਾਂ ਨੂੰ ਥੋੜੀ ਜਿਹੀ ਸਪੇਸ ਚਾਹੀਦੀ ਹੈ ਔਰ ਥੋੜਾ ਜਿਹਾ ਟਾਈਮ ਵੀ ਚਾਹੀਦਾ। ਸੋ ਆਪਾਂ ਇਸ ਨੂੰ ਸੋਲਵ ਕਰਦੇ ਹਾਂ। As you people already know, ਸਾਡੀ ਇੱਕ ਜਿਹੜੀ ਗ੍ਰਾਫ ਦੀ ਇਕੁਏਸ਼ਨ ਹੈ ਉਹ ਹੈਗੀ ਹੈ ten x three y ਬਰਾਬਰ ਹੈ ਸੋਲਾਂ। ਸਾਨੂੰ ਇਹਦੀ ਸਲੋਪ ਪਤਾ ਕਰਨੀ ਪਏਗੀ, ਹੈ ਨਾ? M, ਅਸੀਂ m ਨੂੰ ਸਲੋਪ ਕਹਿੰਦੇ ਆ। ਸਾਨੂੰ ਇਹਦੀ ਸਲੋਪ ਪਤਾ ਕਰਨੀ ਪਏਗੀ ਔਰ ਸਾਨੂੰ ਪਤਾ ਸਲੋਪ ਇੰਟਰਸੈਪਟ ਫਾਰਮ ਕੀ ਹੁੰਦੀ ਹੈ, y is equals to mx c। ਇਦਾਂ ਦੀ ਫਾਰਮ 'ਚ ਅਸੀਂ ਇਹਨੂੰ ਕਨਵਰਟ ਕਰਾਂਗੇ, ਯਾਨੀ ਕਿ ਜਿਹੜੀ ਸਾਨੂੰ ਇਹ ਇਕੁਏਸ਼ਨ ਦਿੱਤੀ ਹੈ ਉਹਨੂੰ ਮੈਨੇ ਇਹਦੇ ਵਰਗੀ ਦਿਖਣ ਲਾ ਦੇਣਾ ਹੈ, ਠੀਕ ਹੈ ਜੀ? ਯਾਨੀ ਕਿ y ਨਾਲ ਕੁਝ ਵੀ ਨਹੀਂ ਹੋਣਾ ਚਾਹੀਦਾ, x ਨਾਲ ਜਿਹੜਾ ਕੁਝ ਵੀ ਆ ਜਾਏਗਾ ਉਹ ਸਾਡੀ ਸਲੋਪ ਹੋ ਜਾਏਗੀ ਔਰ ਆਹ ਵਾਲੀ ਚੀਜ਼ ਕਨਸਟੈਂਟ ਹੁੰਦੀ ਹੈ। ਸੋ ਆਪਾਂ ਸ਼ੁਰੂ ਕਰਦੇ ਹਾਂ ਜੀ। ਇਹ ਵਾਲੀ ਜਿਹੜੀ ਥ੍ਰੀ y ਹੈ ਇਹ ਮੈਨੂੰ ਕੱਲੀ ਚਾਹੀਦੀ ਹੈ, ਤਾਂ ਮੈਂ ਇਹਨੂੰ ਉਧਰਲੀ ਸਾਈਡ ਲੈ ਜਾਂਦੀ ਹਾਂ ਤਾਂ ਮੇਰੇ ਕੋਲ ਪਲੱਸ ਥ੍ਰੀ y ਹੋਏਗਾ। ਜਿਵੇਂ ਮੈਂ ਤੁਹਾਨੂੰ ਕਰਕੇ ਦਿਖਾਉਂਦੀ ਹਾਂ, ਜਿਵੇਂ ਮੇਰੇ ਕੋਲ ਕਿੱਦਾਂ ਆ ਜਾਏਗਾ ਰਜੇ, three y is equals to ten x minus sixteen, ਇੱਦਾਂ ਮੇਰੇ ਕੋਲ ਇਹ ਟਰਮ ਆ ਜਾਏਗੀ, ਠੀਕ ਹੈ? ਤੁਸੀਂ ਜਦੋਂ ਇਹਨੂੰ ਸੋਲਵ ਕਰਕੇ ਦੇਖੋਗੇ ਤੁਹਾਨੂੰ ਆਟੋਮੈਟਿਕਲੀ ਪਤਾ ਚੱਲ ਜਾਣਾ ਕਿ ਆਪਾਂ ਕੁਝ ਨਹੀਂ ਕੀਤਾ, ਜਿਹੜਾ ਇਹ ਮਾਈਨਸ ਥ੍ਰੀ y ਇਹਨੂੰ ਮੈਂ ਉਧਰਲੀ ਸਾਈਡ ਲੈ ਗਈ ਹਾਂ ਤੇ ਸੋਲਾਂ ਨੂੰ ਉਧਰਲੀ ਤਰਫ ਰਹਿ ਗਈ ਹਾਂ। ਬਟ ਕਿਉਂਕਿ ਆਪਾਂ y ਨੂੰ ਇੱਧਰਲੇ ਪਾਸੇ ਰੱਖਣਾ, ਖੱਬੇ ਪਾਸੇ, ਤਾਂ ਮੈਂ ਚੇਂਜ ਕੀਤੀ ਹੈ, ਸਿਰਫ ਸਾਈਡ ਚੇਂਜ ਕੀਤੀ ਹੈ। ਕਲੀਅਰ ਹੈ? ਚਲੋ ਹੁਣ ਮੈਨੂੰ ਇੰਨਾ ਪਤਾ ਹੈ ਕਿ y ਨਾਲ ਮੈਨੂੰ ਕੁਝ ਨਹੀਂ ਚਾਹੀਦਾ, ਤਾਂ ਯਾਨੀ ਮੈंने ਮੇਰਾ ਅਗਲਾ ਕੰਮ ਕੀ ਹੈ ਕਿ ਮੈंने ਇਸ ਥ੍ਰੀ ਨੂੰ ਇੱਥੋਂ ਖਤਮ ਕਰਨਾ ਹੈ। ਯਾਨੀ ਅਗਰ ਥ੍ਰੀ ਨੂੰ ਖਤਮ ਕਰਨਾ ਤਾਂ ਪੂਰੀ ਦੀ ਪੂਰੀ ਇਕੁਏਸ਼ਨ ਨੂੰ ਆਪਾਂ ਕੀ ਕਰਦੇ ਹਾਂ, ਤਿੰਨ ਨਾਲ ਵੰਡ ਦਿੰਦੇ ਹਾਂ। ਤਾਂ ਮੈਂ ਇੱਧਰ ਵੀ ਤਿੰਨ ਨਾਲ ਵੰਡ ਦਿੰਦੀ ਹਾਂ, ਇਹਨੂੰ ਵੀ ਤਿੰਨ ਨਾਲ ਵੰਡ ਦਿੰਦੀ ਹਾਂ ਤੇ ਇਹਨੂੰ ਵੀ ਤਿੰਨ ਨਾਲ ਵੰਡ ਦਿੰਦੀ ਹਾਂ। ਜਦੋਂ ਆਪਾਂ ਇਹਨੂੰ ਡਿਵਾਈਡ ਕਰਾਂਗੇ ਤਾਂ ਆਪਣੇ ਕੋਲ ਕੀ ਬਚ ਗਿਆ, y is equals to ten by three x minus sixteen by three। ਤਾਂ ਇਹ ਰਜੇ ਮੇਰੇ ਕੋਲ ਪਹਿਲੀ ਜਿਹੜੀ ਇਕੁਏਸ਼ਨ ਹੈ ਉਹ ਆ ਚੁੱਕੀ ਹੈ। ਔਰ ਇਸ ਇਕੁਏਸ਼ਨ ਦੀ ਪੁੱਤਰ ਸਲੋਪ ਕੀ ਹੈ? ਸਾਨੂੰ ਪਤਾ ਹੈ ਕਿ x ਨਾਲ ਜੋ ਕੁਝ ਵੀ ਹੁੰਦਾ ਉਹ ਇਹਦੀ ਸਲੋਪ ਹੈ। ਤਾਂ ਇਹਦੀ ਜਿਹੜੀ ਸਲੋਪ ਹੈ ਰਜੇ ਉਹ ਕਿੰਨੀ ਹੈ? ਇਹਦੀ ਜਿਹੜੀ ਸਲੋਪ ਆਪਾਂ ਇਹਨੂੰ m one ਦੇ ਦਿੰਦੇ ਹਾਂ, that is equals to ten by three। ਤਾਂ ਸਾਨੂੰ ਪਹਿਲੀ ਸਲੋਪ ਮਿਲ ਗਈ ਹੈ। ਹੁਣ ਆਪਾਂ ਚੱਲਦੇ ਹਾਂ ਦੂਸਰੀ ਸਲੋਪ ਦੇ ਵੱਲ। ਦੂਸਰੀ ਸਾਡੇ ਕੋਲ ਇਕੁਏਸ਼ਨ ਹੈਗੀ ਸੀ ਰਜੇ three x minus nine y is equals to twenty-four divided by five। ਇਹ ਦੂਸਰੀ ਇਕੁਏਸ਼ਨ ਸੀ, ਸਾਨੂੰ ਪੇਪਰ ਸਵਾਲ 'ਚ ਦਿੱਤੀ ਹੋਈ ਹੈ। ਆਹ ਇਕੁਏਸ਼ਨ, ਇੱਕ ਆਹ ਇਕੁਏਸ਼ਨ ਦਿੱਤੀ ਹੋਈ ਹੈ, ਇੱਕ ਆਹ ਇਕੁਏਸ਼ਨ ਦਿੱਤੀ ਹੋਈ ਹੈ, ਠੀਕ ਹੈ ਜੀ? ਚਲੋ ਹੁਣ ਰਾਜੇ ਸਾਡਾ ਉਹੀ ਕੰਮ ਹੈ, ਅਸੀਂ ਬਿਲਕੁਲ ਇਹਨੂੰ ਹੂਬਹੂ ਇਸ ਤਰੀਕੇ ਦੀ ਫਾਰਮ 'ਚ ਕਨਵਰਟ ਕਰਨਾ ਤਾਂ ਕਿ ਸਾਨੂੰ ਇਸ ਇਕੁਏਸ਼ਨ ਦੀ ਵੀ ਸਲੋਪ ਮਿਲ ਸਕੇ। ਸੋ ਆਪਾਂ ਕੀ ਕਰਾਂਗੇ ਜੀ, ਆਪਾਂ ਨੇ y ਨੂੰ ਹੀ ਇਕੱਲਿਆਂ ਕਰਨਾ, ਤਾਂ ਜਦੋਂ y nine y ਇੱਥੇ ਰਹਿ ਜਾਏਗਾ, ਆਪਾਂ ਆ ਚੌਵੀ ਬਟੇ ਪੰਜ ਨੂੰ ਇੱਧਰ ਲੈ ਆਉਣਾ, ਤਾਂ ਇਹ ਕੀ ਬਣ ਜੂਗਾ ਸਾਡੇ ਕੋਲ three x ਤੁਹਾਨੂੰ ਪਤਾ ਨਾ ਮੈਂ ਕਿਵੇਂ ਕਰ ਰਹੀ ਹਾਂ? ਦੇਖੋ, ਧਿਆਨ ਨਾਲ ਇੱਕ ਵਾਰ ਫਿਰ ਸਮਝਣ ਦੀ ਕੋਸ਼ਿਸ਼ ਕਰਨਾ। ਥ੍ਰੀ x ਮੈਂ ਹੀ ਲਿਖਤਾ, ਚੌਵੀ ਬਟਾ ਪੰਜ ਇੱਧਰ ਲੈ ਆਓ ਤਾਂ ਇਹ ਮਾਈਨਸ ਚੌਵੀ ਬਟਾ ਪੰਜ ਹੋ ਗਿਆ ਔਰ ਉੱਧਰ ਜਾ ਕੇ ਇਹ ਕਿੰਨਾ ਬਣ ਗਿਆ? ਨੌਂ y। ਪਰ ਕਿਉਂਕਿ ਮੈਨੂੰ y ਨੂੰ ਮੈਨੇ ਖੱਬੇ ਪਾਸੇ ਰੱਖਣਾ ਹੈ, ਕੋਈ ਰੂਲ ਨਹੀਂ ਹੁੰਦਾ, ਬਟ ਫਿਰ ਵੀ ਆਪਾਂ ਇਹਨੂੰ ਖੱਬੇ ਪਾਸੇ ਰੱਖਦੇ ਕਿਉਂਕਿ ਉਹ ਜ਼ਿਆਦਾ ਈਜ਼ੀ ਰਹਿੰਦਾ, ਤਾਂ ਮੈਂ ਇਹਨੂੰ ਇਦਾਂ ਲਿਖਤਾ, nine y three x twenty-four by five। Clear ਹੈ? ਅਗਲਾ ਕੰਮ ਹੈ ਮੈਨੇ y ਨੂੰ ਇਕੱਲਾ ਕਰਨਾ ਹੈ। Y ਨੂੰ ਇਕੱਲਾ ਕਰਨਾ ਹੈ ਤਾਂ ਆਪਾਂ ਸਾਰੀ ਦੀ ਸਾਰੀ ਇਕੁਏਸ਼ਨ ਨੂੰ ਪੁੱਤਰ ਕੀ ਕਰਦੇ ਹਾਂ? ਨੌਂ ਦੇ ਨਾਲ ਡਿਵਾਈਡ ਕਰ ਦਿੰਦੇ ਹਾਂ। ਇਹਨੂੰ ਵੀ ਆਪਾਂ ਕੀ ਕਰਾਂਗੇ? ਨੌਂ ਨਾਲ ਡਿਵਾਈਡ ਕਰਾਂਗੇ। ਠੀਕ ਹੈ ਜੀ? ਦੇਖੋ, ਆ ਨੌਂ ਨਾਲ ਨੌਂ ਕੱਟਿਆ ਗਿਆ ਤਾਂ y ਰਹਿ ਗਿਆ। ਇੱਥੇ ਜਦੋਂ ਤਿੰਨ ਐਂਡ ਨੌਂ ਕੱਟੇ ਜਾਣਗੇ, ਤਿੰਨ ਏਕਮ ਤਿੰਨ, ਤਿੰਨ ਤਿੰਨ ਨੌਂ, ਤਾਂ ਇਹ ਮੇਰੇ ਕੋਲ x divided ਬਾਈ ਥ੍ਰੀ ਰਹਿ ਜਾਏਗਾ, ਮਾਈਨਸ ਚੌਵੀ ਤੇ ਨੌਂ। ਹੁਣ ਤੁਸੀਂ ਦੇਖ ਲਓ ਕਿਹਦੇ ਪਹਾੜੇ ਤੇ ਆਉਂਦੇ ਆ, ਤਿੰਨ ਦੇ ਪਹਾੜੇ ਤੇ, ਤਾਂ ਤਿੰਨ ਤਿੰਨ ਨੌਂ ਔਰ ਅੱਠ ਤੀਆ ਚੌਵੀ, ਤਾਂ ਇੱਥੇ ਮੇਰੇ ਕੋਲ ਅੱਠ ਬਟੇ ਪੰਜ ਤੇ ਤਿੰਨ ਆਪਸ ਚ ਗੁਣਾ ਹੋ ਜਾਣਗੇ, ਅੱਠ ਬਟੇ ਪੰਦਰਾਂ ਆ ਜਾਏਗਾ। ਇਹ ਮੇਰੇ ਕੋਲ ਜਿਹੜੀ ਹੈਗੀ ਹੈ ਉਹ ਦੂਸਰੀ ਇਕੁਏਸ਼ਨ ਬਣ ਚੁੱਕੀ ਹੈ। ਇੱਥੋਂ ਜਿਹੜੀ ਇਹਦੀ ਸਲੋਪ ਹੈ ਰਜੇ, x ਦੇ ਨਾਲ ਜੋ ਕੁਝ ਵੀ ਹੁੰਦਾ ਹੈ ਉਹ ਇਹਦੀ ਸਲੋਪ ਹੁੰਦੀ ਹੈ, ਤਾਂ ਇੱਥੋਂ ਮੈਨੂੰ ਦੂਸਰੀ ਸਲੋਪ ਮਿਲ ਚੁੱਕੀ ਹੈ, that is one by three। ਹੁਣ ਤੁਸੀਂ ਦੇਖ ਸਕਦੇ ਹੋ ਰਜੇ ਕਿ ਜਿਹੜੀਆਂ ਇਹ ਦੋਨੋਂ ਸਲੋਪਸ ਨੇ, ਇੱਕ ਸਲੋਪ ਮੇਰੇ ਕੋਲ ਦਸ ਬਟੇ ਤਿੰਨ ਆਈ ਹੈ, ਦੂਸਰੀ ਸਲੋਪ ਜਿਹੜੀ ਹੈਗੀ ਹੈ ਮੇਰੇ ਕੋਲ ਇੱਕ ਬਟਾ ਤਿੰਨ ਆਈ ਹੈ। ਕੀ ਇਹ ਦੋਨੋਂ ਸਲੋਪਸ ਬਰਾਬਰ ਨੇ? ਜੀ ਨਹੀਂ, ਇਹ ਦੋਨੋਂ ਸਲੋਪਸ ਬਰਾਬਰ ਨਹੀਂ ਹੈਗੀਆਂ। ਅਗਰ ਇਹ ਦੋਨੋਂ ਸਲੋਪਸ ਬਰਾਬਰ ਨਹੀਂ, ਇਹਦਾ ਮਤਲਬ ਇਹ ਲਾਈਨਸ ਜਿਹੜੀਆਂ ਹੈਗੀਆਂ ਨੇ ਪੈਰਲਲ ਨਹੀਂ ਹੈਗੀਆਂ। ਹੁਣ ਆਪਾਂ ਇਹਨਾਂ ਦੀ ਗੁਣਾ ਚੈੱਕ ਕਰ ਲੈਂਦੇ ਹਾਂ। ਅਗਰ ਸਾਡੇ ਕੋਲ ਇਹਨਾਂ ਦੀ ਜਿਹੜੀ ਗੁਣਾ ਹੈ ਉਹ ਮਾਈਨਸ ਵਨ ਹੋਈ ਤਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਦੋਨੇ ਲਾਈਨਾਂ ਇੱਕ ਦੂਜੇ ਦੇ ਪਰਪੈਂਡੀਕੂਲਰ ਹੋਣਗੀਆਂ। ਆਪਾਂ ਇਹਦੀ ਮਲਟੀਪਲਾਈ ਚੈੱਕ ਕਰ ਲਓ। ਦੇਖੋ ਭਾਈ, M one ਹੈ ਦਸ ਬਟਾ ਤਿੰਨ, ਉਹਦੀ ਗੁਣਾ ਕਰਾਂਗੇ M two one by three, ਇਹਦੀ ਗੁਣਾ ਕਰਕੇ ਮੇਰੇ ਕੋਲ ਬਣਿਆ ਦਸ ਬਟਾ ਨੌਂ, ਜੋ ਕਿ ਮਾਈਨਸ ਵਨ ਦੇ ਬਰਾਬਰ ਨਹੀਂ ਹੈ, ਇਸ ਲਈ ਇਹ ਲਾਈਨਾਂ ਇੱਕ ਦੂਜੇ ਦੇ ਪਰਪੈਂਡੀਕੂਲਰ ਵੀ ਨਹੀਂ ਹੈਗੀਆਂ। ਹੁਣ ਤੁਸੀਂ ਆਪ ਸੋਚੋ, ਨਾ ਤਾਂ ਇੱਕ ਦੂਜੇ ਦੇ ਪੈਰਲਲ ਨੇ ਔਰ ਨਾ ਹੀ ਇੱਕ ਦੂਸਰੇ ਦੇ ਪਰਪੈਂਡੀਕੂਲਰ ਨੇ, ਤਾਂ ਇਹ ਲਾਈਨਾਂ ਕੀ ਹੋਣਗੀਆਂ ਜੀ? ਇਹ ਲਾਈਨਾਂ ਜਿਹੜੀਆਂ ਹੈਗੀਆਂ ਨੇ ਇੱਕ ਦੂਜੇ ਨੂੰ ਇੱਕ ਪੁਆਇੰਟ ਦੇ ਉੱਪਰ ਇੰਟਰਸੈਕਟ ਕਰਨਗੀਆਂ, intersecting exactly at one point. Option number three is the right answer. ਉਸ ਬੈਚ ਦੇ ਵਿੱਚ ਇਦਾਂ ਕੁਐਸਚਨ ਆਨਸਰ ਪਹਿਲਾਂ ਹੱਲ ਨਹੀਂ ਕਰਾਂਗੇ, ਪਹਿਲਾਂ ਥਿਊਰੀ ਕਰਾਂਗੇ, ਉਸ ਤੋਂ ਬਾਅਦ ਕੁਐਸਚਨ ਆਨਸਰਸ ਹੱਲ ਕਰਾਂਗੇ। ਐਜ਼ ਵੈਲ ਐਜ਼ ਇਹ ਜਿਹੜੀ ਸਾਰੀ ਦੀ ਸਾਰੀ ਪ੍ਰੈਪਰੇਸ਼ਨ ਹੈ, ਤੁਹਾਡਾ ਜੋ ਫਾਈਨਲ ਟੈਂਥ ਦਾ ਪੇਪਰ ਉਹਦੇ ਵਿੱਚ ਵੀ ਬਹੁਤ ਹੈਲਪਫੁਲ ਹੋਏਗੀ। ਅਗਰ ਤੁਸੀਂ ਇਹ ਬੈਚ ਜਲਦੀ ਜੁਆਇਨ ਕਰ ਲੈਂਦੇ ਤਾਂ ਮੈਕਸਿਮਮ ਸਿਲੇਬਸ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਤੁਸੀਂ ਆਪਣਾ ਜਿਹੜਾ ਤੁਹਾਡੇ ਬੋਰਡ ਦੇ ਪੇਪਰ ਨੇ ਉਹਦੇ ਵਿੱਚ ਵੀ ਬਹੁਤ ਅੱਛਾ ਤੁਸੀਂ ਸਕੋਰ ਕਰ ਸਕਦੇ ਹੋ। Moving toward the next question, one card is drawn from a deck of fifty-two card, ਯਾਨੀ ਕਿ ਬਵੰਜਾ ਪੱਤਿਆਂ ਦੀ ਤਾਸ਼ ਦੇ ਵਿੱਚੋਂ ਇੱਕ ਪੱਤਾ ਕੱਢਿਆ ਗਿਆ ਹੈ, ਤਾਂ ਕੱਢਿਆ ਪੱਤਾ ਜਿਹੜਾ ਲਾਲ ਰੰਗ ਦਾ ਸਾਡੇ ਕੋਲ ਹੋਏਗਾ ਉਹਦੀ ਅਸੀਂ ਸੰਭਾਵਨਾ ਦੱਸਣੀ ਹੈ। ਤਾਂ ਬਹੁਤ ਈਜ਼ੀ ਕੁਐਸਚਨ ਹੈ, ਪਰ ਉਹਦੇ ਲਈ ਸਾਨੂੰ ਥੋੜਾ ਜਿਹਾ ਤਾਸ਼ ਬਾਰੇ ਪਤਾ ਹੋਣਾ ਚਾਹੀਦਾ। ਸਾਨੂੰ ਪਤਾ ਰਜੇ ਕਿ ਜਿਹੜੀ ਥੋੜੀ ਜਿਹੀ ਡਿਟੇਲ ਚ ਤੁਹਾਨੂੰ ਦੱਸਦੀ ਹਾਂ, ਥੋੜਾ ਨਹੀਂ, ਚਲੋ ਥੋੜਾ ਕਰ ਲੈਂਦੇ ਹਾਂ। ਸਾਨੂੰ ਪਤਾ ਹੈ ਕਿ ਸਾਡੇ ਕੋਲ ਕਿਸੇ ਵੀ ਅਗਰ ਆਪਾਂ ਤਾਸ਼ ਦੀ ਗੱਲ ਕਰੀਏ ਤਾਂ ਟੋਟਲ ਜਿਹੜੇ ਕਾਰਡ ਹੁੰਦੇ ਨੇ ਬਵੰਜਾ ਪੱਤੇ ਹੁੰਦੇ ਨੇ, ਹੈਨਾ? ਇਸ ਬਵੰਜਾ ਦੇ ਵਿੱਚੋਂ ਰਜੇ ਆਪਾਂ ਤੁਹਾਨੂੰ ਪਤਾ ਹੈ ਕਿ ਚਾਰ ਪਾਰਟਸ ਦੇ ਵਿੱਚ ਹੀ ਜਾਂਦੇ ਨੇ। Just give me a minute. ਇਸ ਬਵੰਜਾ ਨੂੰ ਰਜੇ ਆਪਾਂ ਚਾਰ ਪਾਰਟਸ ਦੇ ਵਿੱਚ ਵੰਡਦੇ ਹਾਂ, ਚਾਰ ਪਾਰਟਸ ਦੇ ਵਿੱਚ ਆਪਾਂ ਵੰਡਦੇ ਹਾਂ। ਇਹਦੇ ਵਿੱਚੋਂ ਰਜੇ ਜਿਹੜੇ ਚਾਰ ਪਾਰਟ ਦੇ ਵਿੱਚ ਆਪਾਂ ਡਿਵਾਈਡ ਕਰਦੇ ਆ। ਇਹਨਾਂ ਬਵੰਜਾ ਪੱਤਿਆਂ ਦੇ ਵਿੱਚੋਂ ਸਾਡੇ ਕੋਲ ਹਾਰਟ ਦਾ ਪੱਤਾ ਹੁੰਦਾ, ਠੀਕ ਹੈ ਜੀ, ਔਰ ਇੱਕ ਡਾਇਮੰਡ ਦਾ ਪੱਤਾ ਹੁੰਦਾ ਹੈ। ਇਹ ਪੱਤੇ ਜਿਹੜੇ ਹੈਗੇ ਨੇ ਉਹ ਰੈੱਡ ਕਲਰ ਦੇ ਹੁੰਦੇ ਨੇ। ਔਰ ਉਸ ਤੋਂ ਬਾਅਦ ਜਿਹੜਾ ਸਪੇਡ, ਪੰਜਾਬੀ 'ਚ ਮੈਂ ਤੁਹਾਨੂੰ ਇਹਨਾਂ ਦੇ ਨਾਮ ਇੱਕ ਵਾਰ ਦੱਸ ਦਾਂਗੀ, ਔਰ ਇੱਕ ਕਲੱਬ, ਇਹ ਸਾਡੇ ਕੋਲ ਰਜੇ ਕਾਲੇ ਰੰਗ ਦੇ ਪੱਤੇ ਹੁੰਦੇ ਨੇ, ਠੀਕ ਹੈ ਜੀ। ਹੁਣ ਰਜੇ ਉਸ ਤੋਂ ਬਾਅਦ ਇਹ ਚਾਰ, ਅਸੀਂ ਇਹਨੂੰ ਚਾਰ ਚਾਰ ਪਾਰਟਸ ਦੇ ਵਿੱਚ ਡਿਵਾਈਡ ਕਰਤਾ। ਹਾਰਟ ਐਂਡ ਡਾਇਮੰਡ ਜਿਹੜੇ ਹੈਗੇ ਨੇ ਰੈੱਡ ਕਲਰ ਦੇ, ਸਪੇਡ ਐਂਡ ਕਲੱਬ ਜਿਹੜੇ ਹੈਗੇ ਨੇ ਉਹ ਕਾਲੇ ਰੰਗ ਦੇ ਪੱਤੇ ਹੁੰਦੇ ਨੇ। ਰਜੇ ਇਹਨਾਂ ਸਾਰਿਆਂ ਦੇ ਵਿੱਚ ਨਾ ਤਿੰਨ ਪੱਤੇ ਇਦਾਂ ਦੇ ਹੁੰਦੇ ਨੇ ਜਿਹੜੇ ਫੇਸ ਕਾਰਡ ਹੁੰਦੇ ਨੇ, ਹੈਨਾ। ਹਰੇਕ ਦੇ ਵਿੱਚ, ਹਾਰਟ ਦੇ ਵਿੱਚ ਵੀ ਤਿੰਨ ਫੇਸ ਕਾਰਡ ਹੁੰਦੇ ਨੇ ਜਿਨ੍ਹਾਂ ਦੀ ਤਸਵੀਰ ਬਣੀ ਹੁੰਦੀ ਹੈ। ਕਿਹਦੀ ਤਸਵੀਰ ਬਣੀ ਹੁੰਦੀ ਹੈ? ਜੈਕ, ਜਿਹਨੂੰ ਆਪਾਂ ਸ਼ਾਇਦ ਗੁਲਾਮ ਕਹਿੰਦੇ ਆ, ਕੁਈਨ ਔਰ ਕਿੰਗ। ਕੁਈਨ ਮਤਲਬ ਰਾਣੀ, ਔਰ ਇੱਕ ਕਿੰਗ ਦਾ ਜਿਹੜਾ ਪੱਤਾ ਹੁੰਦਾ। ਇਹ ਜਿਹੜੇ ਤਿੰਨ ਫੇਸ ਕਾਰਡ ਨੇ ਰਜੇ ਉਹ ਹਰੇਕ ਦੇ ਹੁੰਦੇ ਨੇ। ਉਹ ਹਾਰਟ 'ਚ ਵੀ ਹੁੰਦੇ ਨੇ, ਇਹ ਤਿੰਨੋਂ ਦੇ ਤਿੰਨੋਂ ਫੇਸ ਕਾਰਡ ਜਿਹੜੇ ਹੈਗੇ ਨੇ ਡਾਇਮੰਡ 'ਚ ਵੀ ਹੁੰਦੇ ਨੇ, ਇਹ ਸਪੇਡ 'ਚ ਵੀ ਹੁੰਦੇ ਨੇ ਔਰ ਇਹ ਕਲੱਬ 'ਚ ਵੀ ਹੁੰਦੇ ਨੇ। ਤਾਂ ਟੋਟਲ ਅਗਰ ਤੁਹਾਨੂੰ ਕੋਈ ਪੁੱਛੇ ਕਿ ਟੋਟਲ ਫੇਸ ਕਾਰਡ ਕਿੰਨੇ ਨੇ, my dear students, total face card ਦੇਖੋ ਤਿੰਨ ਤਿੰਨ ਛੇ ਤੇ ਤਿੰਨ ਨੌਂ ਤੇ ਤਿੰਨ ਬਾਰਾਂ, ਟੋਟਲ ਫੇਸ ਕਾਰਡ ਬਾਰਾਂ ਨੇ। ਜੇ ਤੁਹਾਨੂੰ ਕੋਈ ਪੁੱਛੇ ਟੋਟਲ ਫੇਸ ਕਾਰਡ ਜਿਹੜੇ ਹੈਗੇ ਨੇ ਰੈੱਡ ਕਲਰ ਦੇ ਕਿੰਨੇ ਨੇ, ਤਾਂ ਰੈੱਡ ਦੇਖੋ ਤਿੰਨ ਹਾਰਟ ਦੇ ਰੈੱਡ ਨੇ ਤੇ ਤਿੰਨ ਡਾਇਮੰਡ ਦੇ, ਛੇ। ਔਰ ਅਗਰ ਕੋਈ ਪੁੱਛੇ ਬਲੈਕ ਫੇਸ ਕਾਰਡ ਕਿੰਨੇ ਨੇ, ਤਾਂ ਛੇ ਹੀ ਸਾਡੇ ਕੋਲ ਬਲੈਕ ਹੋਣਗੇ। ਹੁਣ ਸਮਝ ਆਈ ਹੈ ਤੁਹਾਡੀ ਥੋੜੀ ਜਿਹੀ ਗੱਲ? ਦੇਖੋ ਜਿਹੜੀ ਆ ਬੈਚ ਦੇ ਵਿੱਚ ਅਗਰ ਤੁਸੀਂ ਰਿਕਾਰਡਡ ਵੀਡੀਓ ਦੇਖੋਗੇ, ਇੱਕ ਹੈਗੀ ਵੀ ਆ, ਮੈਂ ਤੁਹਾਨੂੰ ਉਹ ਅਵੇਲੇਬਲ ਕਰਵਾ ਦਾਂਗੀ YouTube ਦੇ ਉੱਪਰ ਹੀ ਫ੍ਰੀ ਆਫ ਕਾਸਟ। ਉਹਦੇ 'ਚ ਤੁਸੀਂ ਦੇਖੋਗੇ ਮੈਂ ਪੂਰਾ ਜਿਹੜੇ ਹੈਗੇ ਨੇ ਆਪਾਂ ਤਸਵੀਰਾਂ ਨਾਲ ਹਰੇਕ ਚੀਜ਼ ਸਮਝੀ ਹੈ। ਉਹਦੇ 'ਚ ਬਹੁਤ ਅੱਛੇ ਤਰੀਕੇ ਨਾਲ ਉਹ ਕਲਾਸ ਲਗਾਈ ਸੀ ਜਿਹਦੇ ਵਿੱਚ ਆਪਾਂ ਕਾਰਡਸ ਬਾਰੇ ਸਾਰਾ ਕੁਝ ਐਕਸਪਲੇਨ ਕੀਤਾ ਸੀ। ਹੁਣ ਦੇਖੋ ਇਹਨਾਂ ਨੇ ਸਾਨੂੰ ਕੀ ਪੁੱਛਿਆ ਹੈ, ਦ ਪ੍ਰੋਬੇਬਿਲਿਟੀ। ਪ੍ਰੋਬੇਬਿਲਿਟੀ ਤੁਹਾਨੂੰ ਪਤਾ ਹੈ ਕੀ ਪ੍ਰੋਬੇਬਿਲਿਟੀ ਪਤਾ ਕਰਨੀ ਹੈ ਰੈੱਡ ਫੇਸ ਕਾਰਡ ਦੇ ਆਉਣ ਦੀ। ਰੈੱਡ ਕਲਰ ਦਾ ਫੇਸ ਕਾਰਡ ਆ ਜੇ, ਇਹ ਪ੍ਰੋਬੇਬਿਲਿਟੀ ਅਸੀਂ ਪਤਾ ਕਰਨੀ ਹੈ। ਤੁਹਾਨੂੰ ਪਤਾ ਪ੍ਰੋਬੇਬਿਲਿਟੀ ਦਾ ਫਾਰਮੂਲਾ ਹੁੰਦਾ ਹੈ number of favourable favourable outcomes ਉਹਦੇ ਬਟੇ total number of possible outcomes. So ਆਪਾਂ ਫਾਰਮੂਲੇ 'ਚ ਨਹੀਂ ਉਲਝਦੇ, ਸਿੱਧੀ ਜਿਹੀ ਗੱਲ ਹੈ ਕਿ ਕਿੰਨੇ ਰੈੱਡ ਫੇਸ ਕਾਰਡ ਨੇ ਤੁਹਾਡੇ ਕੋਲੇ। ਤਾਂ ਸਾਨੂੰ ਪਤਾ ਜੀ ਸਾਡੇ ਕੋਲ ਤਿੰਨ ਹਾਰਟ ਦੇ ਰੈੱਡ ਫੇਸ ਕਾਰਡ ਦੇ ਤੇ ਤਿੰਨ ਡਾਇਮੰਡ ਦੇ ਨੇ, ਜੈਕ, ਕੁਈਨ ਤੇ ਕਿੰਗ। ਤਾਂ ਟੋਟਲ ਕਿੰਨੇ ਹੋ ਗਏ? ਛੇ। ਹੁਣ ਟੋਟਲ ਪੱਤੇ ਕਿੰਨੇ ਨੇ ਸਾਡੇ ਕੋਲ? ਟੋਟਲ ਪੱਤੇ ਕਿੰਨੇ ਨੇ? ਬਵੰਜਾ ਪੱਤੇ ਨੇ। ਤਾਂ ਮੇਰੀ ਇਹ ਪ੍ਰੋਬੇਬਿਲਿਟੀ ਆ ਗਈ ਛੇ ਬਟੇ ਬਵੰਜਾ। ਇਹਦਾ ਮਤਲਬ ਇਹ ਹੈ ਕਿ ਮੇਰੇ ਕੋਲ ਬਵੰਜਾ ਤਾਸ਼ ਦੇ ਪੱਤੇ ਨੇ। ਇਹਨਾਂ ਬਵੰਜਾ ਪੱਤਿਆਂ ਦੇ ਵਿੱਚੋਂ ਜਦੋਂ ਮੈਂ ਇੱਕ ਕਾਰਡ ਡਰਾ ਕਰੂੰਗੀ ਤਾਂ ਛੇ ਵਾਰੀ ਚਾਂਸਸ ਨੇ ਵੀ ਮੇਰੇ ਕੋਲੇ ਲਾਲ ਰੰਗ ਦਾ ਫੇਸ ਕਾਰਡ ਆਏਗਾ, ਜਿਹਤੇ ਜਾਂ ਤਾਂ ਜੈਕ ਯਾਨੀ ਗੁਲਾਮ ਜਾਂ ਕਿੰਗ ਜਾਂ ਕੁਈਨ ਦੀ ਤਸਵੀਰ ਹੋਏਗੀ। ਕਲੀਅਰ ਹੈ? ਹੁਣ ਤੁਸੀਂ ਦੇਖੋਗੇ ਕਿ ਮੈਮ ਛੇ ਬਟੇ ਬਵੰਜਾ ਤਾਂ ਸਾਨੂੰ ਕਿਤੇ ਆਪਸ਼ਨ 'ਚ ਦਿੱਤਾ ਹੀ ਨਹੀਂ ਹੋਇਆ। ਕਿਉਂਕਿ ਇਸ ਲਈ ਨਹੀਂ ਦਿੱਤਾ ਕਿਉਂਕਿ ਰਜੇ ਆਪਾਂ ਇਹਨੂੰ ਸਿੰਪਲੈਸਟ ਫਾਰਮ 'ਚ ਲੈ ਕੇ ਆਉਣਾ ਹੈ। ਸਿੰਪਲੈਸਟ ਫਾਰਮ ਮਤਲਬ ਇਹ ਹੈ ਕਿ ਤੇ ਉਸ ਤੋਂ ਬਾਅਦ ਇਹ ਨੰਬਰ ਕੱਟੇ ਨਹੀਂ ਜਾਣੇ ਚਾਹੀਦੇ। ਯਾਨੀ ਸਿੱਧੀ ਜਿਹੀ ਗੱਲ ਹੈ, ਇਹਨਾਂ 'ਚ ਕੁਝ ਕਾਮਨ ਨਹੀਂ ਬਚਣਾ ਚਾਹੀਦਾ। ਬਟ ਹਜੇ ਛੇ ਤੇ ਜਿਹੜੇ ਬਵੰਜਾ ਨੇ ਉਹ ਕੱਟੇ ਜਾ ਰਹੇ ਨੇ। ਕਿਤੇ ਕੱਟੇ ਜਾ ਰਹੇ ਨੇ? ਦੋ ਦੇ ਪਹਾੜੇ ਤੇ ਕੱਟੇ ਜਾ ਰਹੇ ਨੇ। ਦੋ ਤਿੰਨ ਦਾ ਛੇ, ਦੋ ਤੀਆ ਛੇ ਔਰ ਬਵੰਜਾ ਸਾਡੇ ਕੋਲੇ ਬਣੇਗਾ ਦੋ ਦੂਣੀ ਚਾਰ, ਦੋ ਛੇ ਕੇ ਬਾਰਾਂ, ਤਿੰਨ ਬਟਾ ਛੱਬੀ ਸਾਡੇ ਕੋਲ ਕੀ ਹੈ? ਸਿੰਪਲੈਸਟ ਫਾਰਮ ਹੈ। ਹੁਣ ਸਾਡੇ ਕੋਲ ਕੋਈ ਇਦਾਂ ਦਾ ਪਹਾੜਾ ਨਹੀਂ ਬਚਦਾ ਜਿਹੜਾ ਇਹਨਾਂ ਦੋਨਾਂ ਨੂੰ ਕੱਟ ਸਕੇ। ਤਾਂ ਤਿੰਨ ਬਟੇ ਛੱਬੀ ਸਾਡੀ ਆਪਸ਼ਨ ਨੰਬਰ ਇੱਕ ਦੇ ਵਿੱਚ ਪਿਆ ਹੈ, ਇਹੀ ਸਾਡਾ ਰਾਈਟ ਆਨਸਰ ਆ ਚੁੱਕਿਆ ਹੈ। ਔਰ ਤਿੰਨ ਬਟੇ ਛੱਬੀ ਨੂੰ ਅੱਗੇ ਤੁਸੀਂ ਪੁਆਇੰਟਾਂ 'ਚ ਵੀ ਕੱਢਣਾ ਤਾਂ ਕੱਢ ਸਕਦੇ ਹੋ, ਜ਼ੀਰੋ ਪੁਆਇੰਟ ਕੁਝ ਬਣੇਗਾ, ਬਟ ਉਹਦੀ ਲੋੜ ਨਹੀਂ ਕਿਉਂਕਿ ਸਾਡੀ ਆਪਸ਼ਨ ਤਿੰਨ ਬਟੇ ਛੱਬੀ ਹੈ। ਜ਼ਰੂਰੀ ਨਹੀਂ ਤਿੰਨ ਬਟੇ ਛੱਬੀ ਆਵੇ, ਛੇ ਬਟੇ ਬਵੰਜਾ ਵੀ ਆ ਸਕਦੇ, ਬਟ ਦੋਨੋਂ ਕਦੇ ਨਹੀਂ ਆਉਂਦੇ। ਅਗਰ ਦੋਨੋਂ ਆ ਵੀ ਗਏ ਤਾਂ ਫਿਰ ਆਪਸ਼ਨ ਆ ਜਾਏਗੀ ਬੋਥ ਏ ਐਂਡ ਬੀ, ਕੁਛ ਏਦਾਂ ਕਰਕੇ, ਠੀਕ ਹੈ। ਚਲੋ, I hope ਰਜੇ ਕਿ ਤੁਹਾਨੂੰ ਆਵਾਜ਼ ਨਾਲ ਕੋਈ ਪ੍ਰੋਬਲਮ ਨਹੀਂ ਹੋ ਰਹੀ ਹੋਏਗੀ, ਤੁਹਾਨੂੰ ਸਮਝ ਆ ਰਿਹਾ ਹੋਏਗਾ। ਅੱਗੇ, ਸੌਰੀ, ਹਾਂਜੀ, ਹੁਣ ਸੰਖਿਆਵਾਂ ਦੇ ਇੱਕ ਸਮੂਹ ਵਿੱਚ ਕਹਿੰਦੇ ਅੰਕ ਚਾਰ ਤਿੰਨ ਵਾਰੀ, ਅੰਕ ਪੰਜ ਦੋ ਵਾਰ, ਅੰਕ ਛੇ ਛੇ ਵਾਰ, ਅੰਕ ਅੱਠ ਅੱਠ ਵਾਰ ਅਤੇ ਅੰਕ ਦਸ ਸੱਤ ਵਾਰ ਆਉਂਦਾ ਹੈ। ਇਹਨਾਂ ਸੰਖਿਆਵਾਂ ਦਾ ਬਹੁਲਕ ਪਤਾ ਕਰੋ, ਇਹਨਾਂ ਸੰਖਿਆਵਾਂ ਦਾ ਮੋਡ ਪਤਾ ਕਰੋ। ਤਾਂ ਤੁਹਾਨੂੰ ਪਤਾ ਹੈ ਰਜੇ, ਸਾਡੇ ਕੋਲ ਜਿਹੜਾ ਸਾਡੇ ਡਾਟਾ ਵਾਲਾ ਚੈਪਟਰ ਹੁੰਦਾ ਉਹਦੇ ਵਿੱਚੋਂ ਸਵਾਲ ਆਇਆ ਹੈ। ਜਿਹੜਾ ਮੋਡ ਹੈ, ਮੋਡ ਰਜੇ ਉਸ ਨੰਬਰ ਨੂੰ ਕਹਿੰਦੇ ਨੇ ਜਿਹੜਾ ਸਭ ਤੋਂ ਜ਼ਿਆਦਾ ਵਾਰ ਆਇਆ ਹੁੰਦਾ, ਜਿਹੜਾ ਸਭ ਤੋਂ ਜ਼ਿਆਦਾ ਵਾਰ ਰਿਪੀਟ ਹੋਇਆ ਹੁੰਦਾ। ਹੁਣ ਕਈ ਬੱਚੇ ਨਾ ਇੱਥੇ ਲਿਖਣ ਲੱਗ ਜਾਣਗੇ ਕਿ ਚਾਰ ਕਿੰਨੇ ਵਾਰੀ ਆਇਆ? ਤਿੰਨ ਵਾਰੀ। ਤਾਂ ਪਹਿਲਾਂ ਉਹ ਤਿੰਨ ਵਾਰੀ ਚਾਰ ਲਿਖਣਗੇ, ਫਿਰ ਪੰਜ ਕਿੰਨੀ ਵਾਰੀ ਆਇਆ? ਦੋ ਵਾਰੀ, ਫਿਰ ਉਹ ਦੋ ਵਾਰੀ ਪੰਜ ਲਿਖਣਗੇ, ਫਿਰ ਅੰਕ ਛੇ ਛੇ ਵਾਰੀ, ਫਿਰ ਉਹ ਇੱਥੇ ਛੇ ਵਾਰੀ ਛੇ ਲਿਖਣਗੇ। ਐਦਾਂ ਕਰਦੇ ਕਰਦੇ ਪੰਜ ਮਿੰਟ ਉਹਨਾਂ ਨੇ ਖਰਾਬ ਕਰ ਦੇਣੇ ਨੇ। ਔਰ ਇਹ ਇਹ ਜਿਹੜਾ ਪੇਪਰ ਹੈ, ਇਹਦੇ 'ਚ ਸਾਰੀ ਖੇਡ ਹੀ ਸਮੇਂ ਦੀ ਹੈ ਕਿ ਤੁਸੀਂ ਕਿਹੜੇ ਹਿਸਾਬ ਨਾਲ ਇਹਨੂੰ ਕਰਦੇ ਹੋ। ਤੁਹਾਨੂੰ ਪਤਾ ਹੈ ਕਿ ਜਿਹੜਾ ਸਭ ਤੋਂ ਜ਼ਿਆਦਾ ਵਾਰੀ ਆਇਆ ਉਹੀ ਜਿਹੜਾ ਹੈਗਾ ਮੋਡ ਹੋਏਗਾ। ਤਾਂ ਦੇਖੋ, ਚਾਰ ਤਾਂ ਤਿੰਨ ਵਾਰੀ ਆਇਆ, ਪੰਜ ਦੋ ਵਾਰੀ ਆਇਆ, ਅੰਕ ਛੇ ਛੇ ਵਾਰੀ ਆਇਆ, ਅੱਠ ਅੱਠ ਵਾਰੀ ਆਇਆ ਤੇ ਦਸ ਸੱਤ ਵਾਰੀ ਆਇਆ। ਹੁਣ ਤੁਸੀਂ ਦੇਖੋ ਸਭ ਤੋਂ ਜ਼ਿਆਦਾ ਵਾਰੀ ਕੌਣ ਆਇਆ? ਅੱਠ ਵਾਰੀ ਕੌਣ ਆਇਆ? ਅੱਠ ਆਇਆ। ਤਾਂ ਸਾਡਾ ਬਹੁਲਕ ਕੀ ਹੋਊਗਾ, ਸਾਡਾ ਮੋਡ ਕੀ ਹੋਊਗਾ? ਅੱਠ ਹੋਊਗਾ, ਯਾਨੀ ਆਪਸ਼ਨ ਨੰਬਰ ਚਾਰ। ਦੇਖੋ, ਅਗਰ ਤੁਸੀਂ ਇਦਾਂ ਲਿਖਣਾ ਵੀ ਚਾਹੁੰਦੇ ਹੋ ਤਾਂ ਹੁਣ ਕੋਈ ਪ੍ਰੋਬਲਮ ਨਹੀਂ ਹੈ, ਕਿਉਂਕਿ ਹਜੇ ਤੁਸੀਂ ਇਹਨੂੰ ਹੱਲ ਕਰ ਰਹੇ ਹੋ, ਹਜੇ ਤੁਸੀਂ ਟਾਈਮ ਦੇਣਾ ਸਿੱਖਣਾ ਹੈ ਕਿ ਭਾਈ ਕਿਵੇਂ ਸੋਲਵ ਹੁੰਦੇ ਨੇ। ਅਗਰ ਤੁਸੀਂ ਹੁਣ ਇਹ ਚਾਰ ਲਿਖਿਆ, ਪੰਜ ਲਿਖਿਆ, ਛੇ ਲਿਖਿਆ ਤਾਂ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ, ਪਰ ਪ੍ਰੈਕਟਿਸ ਕਰਨੀ ਹੈ ਤਾਂ ਕਿ ਪੇਪਰ 'ਚ ਸਾਨੂੰ ਐਵੇਂ ਨਾ ਕਰਨਾ ਪਵੇ, ਪੇਪਰ 'ਚ ਅਸੀਂ ਆਪਣਾ ਸਮਾਂ ਬਚਾਉਣਾ ਹੈ। ਹੁਣ ਉਸ ਤੋਂ ਬਾਅਦ ਰਜੇ ਆਪਾਂ ਫਿਲਹਾਲ ਇਸ ਵੀਡੀਓ ਦਾ ਇਹ ਲਾਸਟ ਕੁਐਸਚਨ ਦੇਖਦੇ ਹਾਂ ਛਪੰਜਾ, ਫਿਰ ਆਪਾਂ ਉਸ ਤੋਂ ਬਾਅਦ ਨੈਕਸਟ ਪਾਰਟ ਦੇ ਵਿੱਚ ਆਪਾਂ ਮਿਲਾਂਗੇ। ਬਟ ਤੁਸੀਂ ਟੈਲੀਗ੍ਰਾਮ ਜੁਆਇਨ ਕਰਕੇ ਡੈਫੀਨੇਟਲੀ ਉਹ ਬੈਚ ਜਿਹੜਾ ਹੈਗਾ ਤੁਸੀਂ ਲੈ ਸਕਦੇ ਹੋ ਅਗਰ ਤੁਸੀਂ ਚਾਹੁੰਦੇ ਹੋ ਤਾਂ। ਨੌ ਵੱਖ-ਵੱਖ ਨਿਰੀਖਣਾਂ ਦੇ ਸੈੱਟ ਦੀ ਜਿਹੜੀ ਮੱਧਿਕ ਹੈ ਵੀਹ ਪੁਆਇੰਟ ਪੰਜ ਹੈ। ਜੇਕਰ ਸਭ ਤੋਂ ਵੱਡੇ ਚਾਰ ਨਿਰੀਖਣਾਂ ਨੂੰ ਦੋ ਵਧਾ ਦਿੱਤਾ ਜਾਵੇ ਤਾਂ ਨਵੇਂ ਸੈੱਟ ਦੀ ਮੱਧਿਕਾ ਕੀ ਹੋਵੇਗੀ? ਦੇਖੋ, ਪ੍ਰੀਵੀਅਸ ਈਅਰ ਕੁਐਸਚਨ ਪੇਪਰ ਨੇ, ਤੁਸੀਂ ਆਪ ਸਟੈਂਡਰਡ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਸਟੈਂਡਰਡ ਇਨਕਰੀਜ਼ ਹੋਇਆ ਪੇਪਰ ਦਾ, ਹੈ ਨਾ। ਚਲੋ ਇਹਨੂੰ ਦੇਖਦੇ ਹਾਂ ਜੀ। ਸਭ ਤੋਂ ਪਹਿਲਾਂ ਸਾਡੇ ਕੋਲ ਰਜੇ ਨੌ ਡਿਫਰੈਂਟ ਆਬਜ਼ਰਵੇਸ਼ਨਸ ਨੇ, ਠੀਕ ਹੈ। ਚਲੋ ਆਪਾਂ ਇਹਨਾਂ ਨੂੰ A one A two ਕਹਿ ਦਿੰਦੇ ਆ ਜਾਂ T one ਕਹਿ ਦਿੰਦੇ ਆ। First observation, second observation, third observation, fourth, fifth, sixth, ਸੱਤ, ਅੱਠ, ਨੌਂ ਆਬਜ਼ਰਵੇਸ਼ਨਾਂ ਨੇ। ਹੁਣ ਤੁਹਾਨੂੰ ਸਭ ਤੋਂ ਪਹਿਲਾਂ ਪਤਾ ਹੋਣਾ ਚਾਹੀਦਾ, ਕਹਿੰਦੇ ਇਹਦਾ ਜਿਹੜਾ ਮੀਡੀਅਨ ਹੈ, ਸਭ ਤੋਂ ਪਹਿਲਾਂ ਰਜੇ ਤੁਹਾਨੂੰ ਪਤਾ ਹੋਵੇ ਕਿ ਮੀਡੀਅਨ ਪਤਾ ਕਰਨ ਦੇ ਲਈ ਜਿਹੜਾ ਸਾਡਾ ਡਾਟਾ ਹੈ ਨਾ ਰਜੇ, ਉਹਨੂੰ ਅਸੀਂ ਇੱਕ ਆਰਡਰ 'ਚ ਅਰੇਂਜ ਕਰਦੇ ਹਾਂ। ਜਾਂ ਤਾਂ ਉਹ ਆਰਡਰ ਅਸੈਂਡਿੰਗ ਹੋਵੇ ਜਾਂ ਉਹ ਆਰਡਰ ਡਿਸੈਂਡਿੰਗ ਹੋਵੇ, ਯਾਨੀ ਜਾਂ ਤਾਂ ਘਟਦੇ ਕ੍ਰਮ 'ਚ ਅਰੇਂਜ ਕਰ ਲਓ ਜਾਂ ਵੱਧਦੇ ਕ੍ਰਮ 'ਚ ਅਰੇਂਜ ਕਰ ਲਓ। ਬਟ ਆਮ ਸੌਰੀ, ਬਟ ਆਪਾਂ ਹਮੇਸ਼ਾ ਇਹਨੂੰ ਵੱਧਦੇ ਕ੍ਰਮ 'ਚ ਹੀ ਇਨਕਰੀ ਆਪਾਂ ਸੈੱਟ ਕਰਦੇ ਹਾਂ, ਕਿਉਂਕਿ ਆਪਣੀ ਸੈਟਿੰਗ ਉਸ ਹਿਸਾਬ ਦੀ ਹੈ, ਜ਼ਿਆਦਾ ਈਜ਼ੀ ਤਰੀਕੇ ਨਾਲ ਆਪਾਂ ਵੱਧਦੇ ਕ੍ਰਮ ਵਾਲਾ ਡਾਟਾ ਪੜ੍ਹ ਸਕਦੇ ਹਾਂ। ਤਾਂ ਤੁਸੀਂ ਸੋਚੋ ਕਿ ਮੈਨੇ ਇਹ ਸਾਰਾ ਡਾਟਾ ਵੱਧਦੇ ਕ੍ਰਮ 'ਚ ਲਗਾਤਾ ਔਰ ਇਸ ਤੋਂ ਬਾਅਦ ਰਜੇ ਜੋ ਸੈਂਟਰ ਵਾਲੀ ਟਰਮ ਸਾਡੇ ਕੋਲ ਬਚਦੀ ਹੈ, ਉਹ ਸਾਡਾ ਮੀਡੀਅਨ ਆ ਜਾਂਦੀ ਹੈ। ਹੁਣ ਦੇਖੋ, ਇਹ ਨੌਂ ਤਾਂ ਟਰਮਸ ਨੇ। ਅਗਰ ਨੌਂ ਟਰਮਸ ਨੇ ਤਾਂ ਤੁਸੀਂ ਦੇਖੋ ਆ ਚਾਰ ਟਰਮਸ ਇੱਧਰ ਰਹਿ ਗਈਆਂ, ਆ ਚਾਰ ਟਰਮਸ ਇੱਧਰ ਰਹਿ ਗਈਆਂ, ਵਿਚਾਲੇ ਰਜੇ ਸਾਡੇ ਕੋਲ ਕੀ ਬਚਿਆ? ਪੰਜ, ਟੀ ਪੰਜ, ਯਾਨੀ ਜਿਹੜੀ ਪੰਜਵੇਂ ਨੰਬਰ ਤੇ ਟਰਮ ਹੈ, ਇਹ ਸਾਡਾ ਮੀਡੀਅਨ ਆਈ ਹੈ। ਔਰ ਪੰਜਵੇਂ ਜਿਹੜਾ ਸਾਡਾ ਮੀਡੀਅਨ ਹੈ, ਉਹ ਕੀ ਹੈ? ਵੀਹ ਪੁਆਇੰਟ ਪੰਜ ਹੈ। ਸਮਝ ਰਹੇ ਹੋ? ਉਸ ਤੋਂ ਬਾਅਦ if each of the largest four observation of the set is increased by two, ਕਹਿੰਦੇ ਜਿਹੜੀਆਂ ਚਾਰ, ਹੁਣ ਦੇਖੋ, ਤੁਸੀਂ ਦੇਖੋ ਕਿ ਡਾਟਾ ਵੱਧਦੇ ਕ੍ਰਮ ਚ ਲਗਾਏ, ਤਾਂ ਆਹ ਚਾਰ ਟਰਮਸ ਕਿਹੜੀਆਂ ਨੇ? ਲਾਰਜੈਸਟ ਟਰਮਸ ਨੇ, ਠੀਕ ਹੈ, ਲਾਰਜੈਸਟ। ਅਗਰ ਕਹਿੰਦੇ if if each of the largest four observation is increased by two, ਕਹਿੰਦੇ ਇਹਨਾਂ ਨੂੰ ਜੇ ਤੁਸੀਂ ਦੋ ਦੋ ਵਧਾ ਦਿਓ ਤਾਂ ਕਹਿੰਦੇ ਮੀਡੀਅਨ ਜਿਹੜਾ ਹੈਗਾ ਉਸ ਨਵੇਂ ਸੈੱਟ ਦਾ ਕੀ ਹੋਊਗਾ? ਹੁਣ ਪਹਿਲਾਂ ਤਾਂ ਤੁਸੀਂ ਇਹ ਸੋਚੋ ਕਿ ਇਹਨਾਂ ਨੇ ਵਧਾਇਆ ਕਿੰਨਾਂ ਨੂੰ ਹੈ? ਆ ਪਿਛਲੀਆਂ ਚਾਰ ਟਰਮਸ ਨੂੰ ਵਧਾਇਆ। ਪਹਿਲਾਂ ਤੁਸੀਂ ਇਹ ਸੋਚੋ ਕਿ ਜੋ ਸਾਡਾ ਮੀਡੀਅਨ ਆਇਆ ਸੀ, ਜੋ ਸਾਡਾ ਮੀਡੀਅਨ ਆਇਆ, ਕੀ ਉਹ ਇਹਨਾਂ ਚਾਰ ਟਰਮਸ ਤੇ ਡਿਪੈਂਡ ਕਰਦਾ? ਉਹਨੂੰ ਫਰਕ ਪੈਂਦਾ ਕਿ ਆਹ ਚਾਰ ਟਰਮਸ ਕੀ ਨੇ? ਜੀ ਨਹੀਂ, ਉਹਨੂੰ ਫਰਕ ਨਹੀਂ ਪੈਂਦਾ। ਕਿਉਂ? ਕਿਉਂਕਿ ਸਾਡਾ ਮੀਡੀਅਨ ਤਾਂ ਇਸ ਪੰਜਵੀਂ ਟਰਮ ਤੇ ਡਿਪੈਂਡ ਕਰਦਾ ਨਾ, ਔਰ ਇਸ ਪੰਜਵੀਂ ਟਰਮ ਨਾਲ ਤਾਂ ਅਸੀਂ ਕੋਈ ਛੇੜਖਾਨੀ ਕੀਤੀ ਨਹੀਂ ਹੈ। ਅਸੀਂ ਤਾਂ ਇਹ ਤੋਂ ਅਗਲੀਆਂ ਚਾਰ ਟਰਮਸ ਨਾਲ ਛੇੜਖਾਨੀ ਕੀਤੀ ਹੈ, ਉਹਦੇ ਨਾਲ ਸਾਨੂੰ ਕੋਈ ਲੈਣਾ ਦੇਣਾ ਹੀ ਨਹੀਂ ਹੈ, ਕਿਉਂਕਿ ਮੇਰਾ ਮੀਡੀਅਨ ਹੀ ਡਿਪੈਂਡ ਕਰ ਰਿਹਾ, ਜੋ ਸਭ ਤੋਂ ਸੈਂਟਰ 'ਚ ਬਚ ਜਾਂਦੀ ਹੈ ਟਰਮ, ਉਸ ਦੇ ਉੱਪਰ ਡਿਪੈਂਡ ਕਰ ਰਿਹਾ। ਤਾਂ ਮੇਰੇ ਕੋਲ ਮੀਡੀਅਨ ਪੁੱਤਰ ਹੁਣ ਵੀ ਕਿੰਨਾ ਹੀ ਰਹੇਗਾ? ਵੀਹ ਪੁਆਇੰਟ ਪੰਜ। ਚਾਹੇ ਤਾਂ ਤੁਸੀਂ ਆ ਪਹਿਲੀਆਂ ਚਾਰ ਨਾਲ ਕੋਈ ਛੇੜਛਾੜ ਕਰੋ, ਚਾਹੇ ਆ ਆਖਰੀ ਚਾਰ ਨਾਲ ਕਰੋ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਬਸ ਜੋ ਸੈਂਟਰ 'ਚ ਟਰਮ ਹੈ, ਉਹਦੇ ਨਾਲ ਕੋਈ ਛੇੜਛਾੜ ਨਹੀਂ ਹੋਣੀ ਚਾਹੀਦੀ। ਤਾਂ ਮੇਰੇ ਕੋਲ ਮੀਡੀਅਨ ਜਿਹੜਾ ਹੈਗਾ ਸੇਮ ਰਹੂਗਾ। ਤੇ ਇਹਦਾ ਰਾਈਟ ਆਨਸਰ ਆਏਗਾ option number four, that is same. ਹੁਣ ਰਾਜੇ ਉਸ ਤੋਂ ਬਾਅਦ ਦੇ ਜਿਹੜੇ ਕੁਐਸਚਨਸ ਨੇ, ਉਹ ਆਪਾਂ ਡੈਫੀਨੇਟਲੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਲੈਵਲ ਜਿਹੜਾ ਹੈਗਾ ਪੇਪਰ ਦਾ, ਉਹ ਕੋਈ ਮਾੜਾ ਮੋਟਾ ਨਹੀਂ ਹੈ। ਜਦੋਂ ਪਹਿਲਾਂ ਮੈਰੀਟੋਰੀਅਸ ਦਾ ਹੁੰਦਾ ਸੀ ਤਾਂ ਉਦੋਂ ਠੀਕ ਹੁੰਦਾ ਸੀ ਫਿਰ ਵੀ, ਬਟ ਪਿਛਲੇ ਸਾਲ ਇਹਨਾਂ ਨੇ ਸਕੂਲ ਆਫ ਐਮੀਨੈਂਸ ਤੇ ਮੈਰੀਟੋਰੀਅਸ ਨੂੰ ਕੰਬਾਈਨ ਕੀਤਾ ਤਾਂ ਥੋੜਾ ਜਿਹਾ ਜਿਹੜਾ ਲੈਵਲ ਹੈ ਉਹ ਅਪ ਰੱਖਣ ਲੱਗ ਗਏ ਨੇ, ਠੀਕ ਹੈ ਜੀ। ਸੋ ਅਗਰ ਤੁਸੀਂ ਜੈਨੂਅਨਲੀ ਤਿਆਰੀ ਕਰਨਾ ਚਾਹੁੰਦੇ ਹੋ ਔਰ ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਬੋਰਡ ਦਾ ਐਗਜ਼ਾਮ ਵੀ ਵਧੀਆ ਹੋਵੇ, ਤਾਂ ਤੁਸੀਂ ਡੈਫੀਨੇਟਲੀ ਜਿਹੜਾ ਸਾਨੂੰ ਟੈਲੀਗ੍ਰਾਮ ਤੇ ਜਿਹੜਾ ਹੈਗਾ ਮੈਸੇਜ ਕਰਕੇ ਤੁਸੀਂ ਇਸ ਬੈਚ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। This is my totally individual batch, ਕਿਸੇ ਨਾਲ ਜੁਆਇਨ ਨਹੀਂ ਹੈ, ਸਿਰਫ ਇਸ ਚੈਨਲ ਦਾ ਹੀ ਬੈਚ ਹੈ। ਸੋ ਜਿਵੇਂ ਵੀ ਹੋਇਆ, ਤੁਹਾਨੂੰ ਕਲਾਸਿਸ ਵਗੈਰਾ ਤੇ ਦੱਸ ਦਿੱਤਾ ਜਾਏਗਾ। Thank you so much for watching this video. God bless you. Don't forget to share this video to your friends who are preparing for master, uh, who are preparing for this Meritorious and School of Eminence examination. ਔਰ ਜਿਹੜੇ ਦਸਵੀਂ ਦੇ ਬੋਰਡ ਦੇ ਪੇਪਰਾਂ ਦੀ ਵੀ ਤਿਆਰੀ ਕਰਨਾ ਚਾਹੁੰਦੇ ਨੇ ਮੈਥਮੈਟਿਕਸ ਸਬਜੈਕਟ ਦੀ, ਉਹ ਵੀ ਮੈਨੂੰ ਚੈਨਲ ਤੇ ਉੱਪਰ ਮੈਸੇਜ ਕਰ ਸਕਦੇ ਨੇ। Thank you so much everyone.